ਕਿਹੜਾ ਦਰੂਜਾ ਟਾਡਾ ਇਹਦੂ ਪਰਜੋਨ ਆ ਜੀ ਪਹਿਲੇ ਨਾ ਜੋਮ ਨੰਬਰ 1 ਦੇ ਚਲੇ ਰੇ ਰੋਟੇ ਚੰਦਾ ਤੇ ਜੋਮ ਨੰਬਰ 2 ਲਿਆ ਉਹ ਵੀ ਤੇ 3 ਲਿਆ ਉਹ ਵੀ ਤੇ ਆਪਦੇ ਨੂੰ ਤਾਂ ਕੋਈ ਸਿਸਟਮ ਦਾ ਬਣਾਉਣਾ ਚਾਹੀਦਾ ਵੀ ਜੇ ਸਿਸਟਮ ਹੈ ਉਹ ਕਿਹੜਾ ਇੱਥੇ ਉਹ ਚੌਥਾ ਪੰਜਵਾਂ ਗੇੜਾ ਹਾਂ ਜਿਹੜੀਆਂ ਨਹੀਂ ਬਾਹਰ ਖੜੇ ਮੈਂ ਵੀ ਖੜੇ ਤੁਸੀਂ ਵੀ ਖੜੇ ਮੈਂ ਵੀ ਖੜੇ ਆਹ ਦੇਖੋ ਆਹ ਮੈਂਤਰੀ ਦਾ ਮਗਾਮ ਤੇ ਆ ਮੇਰੇ ਕੋਲ ਵੀ ਹੈ ਆ ਦੇਖੋ ਮੇਰੇ ਕੋਲ ਵੀ ਹੈ ਮੈਂ ਆਹ ਦੇਖੋ ਆਹ ਦੇਖੋ ਇਲੈਕਸ਼ਨ ਜੰਟਾ ਅੰਦਰ ਮੰਤਰੀ ਦਾ ਮਗਾਮ ਰਾਤ ਲਾਈਵ ਕਹਿਤਾ ਸੀ ਇਦਾਂ ਕਰਕੇ ਆ ਫੜੀਆਂ ਆ ਮੇਰੇ ਕੋਲ ਵੀ ਹੈਗਾ ਆ ਹਾਲਾਤ ਨੇ ਆ ਇਹ ਸਰਕਾਰ ਦੇ ਉਸ ਦਿਨ ਵੀ ਸਾਡੇ ਜਿਹੜੀ ਗੱਡੀਆਂ ਦੀ ਵੀਡੀਓ ਰਿਕਾਰਡਿੰਗ ਹੈ ਅੱਜ ਵੀ ਆ ਦੇਖ ਲੋ ਹਾਲਾਤ ਕੀ ਨੇ ਪਹਿਲਾਂ ਤਾਂ ਮੈਂ ਸਾਰੇ ਤੁਹਾਡੇ ਮਾਦਮ ਨਾਲ ਮੈਂ ਦੱਸਣਾ ਚਾਹਨਾ ਕਿ ਹੰਗਾਮਾ ਵਰਦੀ ਗਲਤ ਹੈ ਕਿਉਂਕਿ ਦੇਖੋ ਜਦੋਂ ਵੀ ਇੱਕ 게ਟ ਹੈ 게ਟ ਦੇ ਵਿੱਚ ਪ੍ਰੋਪਰ ਉੱਥੇ ਡੋਰ ਫਰੇਮ ਲੱਗਿਆ ਹੈ ਮੁਲਾਜ਼ਮਾ ਨੇ ਚੈੱਕ ਵੀ ਕਰਨਾ ਹੈ ਤੇ ਇਹ ਕੋਈ ਲਾਈਨ ਬਣਾਉਣ ਦੇ ਬਜਾਏ ਉੱਥੇ ਇਕੱਠ ਹੋ ਜੇ ਕਿਉਂਕਿ ਫਰਸਟ ਕਮ ਫਰਸਟ ਵਾਲਾ ਹੀ ਚੱਲੇਗਾ ਨਾ ਜਿਹੜਾ ਅੱਗੇ ਖੜਾ ਪਹਿਲਾਂ ਤੋ ਹੌਲੀ ਹੌਲੀ ਫਰਿਸਕ ਕਰਕੇ ਵੀ ਜਾਣਾ ਹੈ ਮਾਡਲ ਕੋਡ ਆਫ ਕੰਡਕਟ ਲੱਗਾ ਸਾਨੂੰ ਪ੍ਰੋਪਰ ਗਾਈਡਲਾਈਨਸ ਆਈਆਂ ਨੇ ਕਿ ਤੁਸੀਂ ਕਾਰਡ ਚੈੱਕ ਕਰਨਾ ਜਿਹੜਾ ਬਣਿਆ ਕਿਸੇ ਵੀ ਏਜੰਟ ਦਾ ਫਿਰ ਉਹਨੂੰ ਪ੍ਰੋਪਰ ਫਰਿਸਕ ਕਰਨਾ ਕੋਈ ਮੋਬਾਈਲ ਫੋਨ ਅੰਦਰ ਨਹੀਂ ਜਾਊਗਾ ਇਹ ਸਾਰੇ ਕੰਮ ਕਰਨ ਚ ਇੱਕ ਇੱਕ ਬੰਦੇ ਨੂੰ ਅੰਦਰ ਜਾਣ ਚ ਮਿਨੀਮਮ 30 ਸਕਿੰਡ ਲੱਗਣਗੇ ਔਰ ਜੇ ਉਸ ਦੌਰ ਚ ਇਹ ਗੱਲ ਕਹੀ ਜਾਵੇ ਕਿ ਜੇ ਹੰਗਾਮਾ ਹੋ ਗਿਆ ਕਿਸੇ ਨੂੰ ਪ੍ਰੈਫਰੈਂਸ ਦਿੱਤੀ ਗਈ ਆ ਤੁਹਾਡੇ ਕੋਲ ਖੜੇ ਆ ਸਾਰੇ ਖੜੇ ਨੇ ਇੱਕ ਵੀ ਬੰਦਾ ਕਹੇ ਦੇ ਸਾਨੂੰ ਜਾਣਾ ਅੰਦਰ ਚੇਰ ਛਾਲੇ ਵੀ ਜਿਹਨ ਪਈਆਂ ਨੇ ਮੈਂ ਗੱਲ ਕੀਤੀ ਆ ਰੋ ਨਾਲ ਇਫ ਐਨੀ ਬਡੀ ਵਾਂਟਸ ਟੂ ਗੋ ਜਾ ਕੇ ਬ ਜਿਹੜਾ ਮਾਡਲ ਕੋਡ ਆਫ ਕੰਡਕਟ ਦੀਆਂ ਜਿੰਨੀਆਂ ਵੀ ਐਸਓਪੀਸ ਤੇ ਗਾਈਡਲਾਈਨਸ ਨੇ ਉਹਸੀਂ ਹਰ ਹਾਲਤ ਚ ਫੋਲੋ ਕਰਾਂਗੇ ਔਰ ਮੇਕ ਸ਼ੋਰ ਕਰਾਂਗੇ ਸਾਡੇ ਵਰਦੀ ਐਸਐਸਪੀ ਸਾਹਿਬ ਵੱਲੋਂ ਸਾਡੇ ਵਰਦੀ ਡੀਆਈਜੀ ਸਾਹਿਬ ਵੱਲੋਂ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ ਲਾਅ ਆਫ ਲੈਂਡ ਵਿਲ ਪ੍ਰਵੇਲ ਜੋ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਨੇ ਉਹਨੂੰ ਫੋਲੋ ਕੀਤਾ ਜਾਏਗਾ ਔਰ ਪੀਸਫੁਲੀ ਕਾਊਂਟਿੰਗ ਕੀ ਕਰਵਾਈ ਜਾਏਗੀ ਪਰ ਹੁਣ ਜਿਹੜੇ ਏਜੰਟਾਂ ਨੇ ਰੋਲਾ ਪਾਇਆ ਵੀ ਚੰਨੋਂ ਅੰਦਰ ਵੀ ਜਾਂ ਦਿੱਤਾ ਉਹ ਚਲੇਗੇ ਸਰ ਮੈਂ ਫਿਰ ਬੇਨਤੀ ਕਰਾਂਗਾ ਕਿ ਫਰਿਸਕ ਹੋ ਕੇ ਹੀ ਜਾਣਾ ਸੀਗਾ ਜੇ ਕੋਈ ਰੋਲਾ ਪਾ ਕੇ ਸੋਚੇ ਵੀ ਉਹ ਬਿਲਕੁਲ ਅਲਾਉ ਨਹੀਂ ਕੀਤਾ ਜਾਏਗਾ ਨਾ ਹੀ ਕਿਸੇ ਨੂੰ ਐ ਅੰਡਰਡਿਸਪਲਿਨ ਕਰਨ ਦੇਗਾ ਉਹ ਸ਼ਾਂਤਮਈ ਤਰੀਕੇ ਨਾਲ ਸਰ ਬਿਲਕੁਲ ਸ਼ਾਂਤਮਈ ਤੁਸੀਂ ਇੱਥੇ ਖੜੇ ਹੋ ਸਾਰੇ ਜਣੇ ਆ ਜਿਹੜਾ ਪ੍ਰੈਮਿਸਿਸ ਹੈ ਇਹਨੂੰ ਰੈਸਟ੍ਰਿਕਟ ਕੀਤਾ ਗਿਆ ਪ੍ਰੋਪਰ ਪੁਲਿਸ ਫੋਰਸ ਹੈ ਕਿਸੇ ਇੱਕ ਪਾਸੇ ਵੀ ਤੁਹਾਨੂੰ ਲੱਗੇ ਤਫਰੀਜ਼ ਜੈਟਮੀ ਨੂੰ ਕਿ ਕਿਤੇ ਕੋਈ ਪਰਬੰਧਰੀ ਹੈ ਫੋਰਸ ਕਿਹਦਾ ਫੋਰਸ ਹੈ ਸਰ ਫੋਰਸ ਵਾਧੂ ਐਸਾ ਸਾਡੇ ਕੋਲ ਫੋਰਸ ਨਹੀਂ ਨਾ ਫਿਰ ਬਣਾ ਪਹਿਲਾਂ ਵੀ ਸਾਰੇ ਫੋਰਸ ਪਹਿਲਾਂ ਗੇਟ ਦੇ ਆਰਾਮ ਨਾਲ ਖੜੀ ਸੀਗੀ ਉੱਥੇ ਪ੍ਰੋਪਰ ਪ੍ਰੈਸ ਕਰਨ ਨੂੰ ਕਿਉਂਕਿ ਬਾਹਰ ਅਸੀਂ ਲੋਕਾਂ ਦਾ ਜਿਹੜਾ ਟ੍ਰੈਫਿਕ ਦਾ ਜਾਮ ਲੱਗਿਆ ਉਹਨੂੰ ਵੀ ਕਲੀਅਰ ਕਰਨਾ ਹੈ ਆ ਲੋਕਾਂ ਦੇ ਬੱਚਾ ਦੇ ਕੋਈ ਕਿਸੇ ਦਾ ਇਗਜ਼ਾਮ ਚੱਲ ਰਹੇ ਨੇ ਕਿਸੇ ਦੇ ਖੁਸ਼ ਆ ਅਵਰੀ ਵੀ ਲੀਡ ਟੂ ਸੀ 올 दैट ਸਾਰਾ ਕੁਝ ਠੀਕ ਹੈ ਸਰ ਠੀਕ ਹੈ ਥੈਂਕ ਯੂ